ਸੋ ਇਹਨਾਂ ਦੀਆਂ ਜਿਹੜੀਆਂ ਇਹ ਇਦੋਂ ਪਹਿਲਾਂ ਇਹੋ ਜਿਹੇ ਫੰਕਸ਼ਨ ਹੋਏ ਆ ਪਹਿਲਾਂ ਇੱਥੇ ਕਦੇ ਪੰਜਾਬ 'ਚ ਕਦੇ ਹੋਏ ਫੰਕਸ਼ਨ ਇਹੋ ਜਿਹਾ ਵੀ ਜਿੱਥੇ ਅਸੀਂ ਭੈਣਾਂ ਨੂੰ ਇਹ ਕਹੀਏ ਕਿ ਆਹ ਲਓ ਜੀ, ਤੁਸੀਂ ਇੰਨੇ ਕਰੋੜ ਦੀ ਗੱਲ ਕਰ ਲਈ ਜੀ, ਤੁਸੀਂ ਇੰਨੇ ਆਹ ਤੁਹਾਡਾ ਆਹ ਸਮਾਨ, ਇਹੋ ਜਿਹੇ ਤਾਂ ਫੰਕਸ਼ਨ ਹੀ ਹੋਣੋਂ ਹਟ ਗਏ ਸੀ। ਨਿਯੁਕਤੀ ਪੱਤਰ ਇਹ ਕਦੋਂ ਨਿਯੁਕਤੀ, ਕਿਹਦੀ ਨਿਯੁਕਤੀ? ਜਿਹੜਾ ਇਹਨਾਂ ਦਾ ਹੈਗਾ ਪੈਸੇ ਦੇ ਕੇ ਚਾੜ ਕੇ ਜਾਓ ਤਾਂ ਨਿਯੁਕਤੀ ਹੋਊ, ਨਹੀਂ ਨਿਯੁਕਤੀ ਨਹੀਂ। 50,000 ਨੌਕਰੀ ਦੇ ਕੇ ਆ ਖੜਾ ਤੁਹਾਡੇ ਸਾਹਮਣੇ, 1 ਰੁਪਈਆ ਵੀ, 1 ਰੁਪਈਆ ਵੀ ਕੋਈ, ਜਿਵੇਂ ਆਪਣੇ ਪੰਜਾਬੀ 'ਚ ਕਹਿੰਦੇ ਨਾ, ਗਲੀ ਵਾਲਾ ਪੈਸਾ ਵੀ ਗਿਣਾ ਦੇਣਾ ਕੋਈ, ਸਮਝ ਲਓ ਮੈਂ ਸਲਫਾਸ ਖਾ ਲਈ, ਰੁਪਈਆ ਨਹੀਂ ਖਾਧਾ, ਸਲਫਾਸ ਖਾ ਲਈ। ਹੋਰ ਇਦੂੰ ਵੱਧ ਕੀ ਕਹਿ ਦਈਏ ਯਾਰ? ਇਹ ਤਾਂ ਚਾਹੁੰਦੇ ਹਾਂ ਪੰਜਾਬ ਤਰੱਕੀ ਕਰੇ। ਸਾਡੀ ਅੱਖਾਂ ਸਾਹਮਣੇ ਪੰਜਾਬ ਖਤਮ ਹੋਈ ਜਾਂਦਾ ਸੀ, ਅਸੀਂ ਆ ਗਏ, ਸਾਨੂੰ ਲੋਕਾਂ ਨੇ ਬਿਠਾਤਾ, ਹੁਣ ਰੋਈ ਜਾਂਦੇ ਨੇ। ਹੁਣ ਕਹਿੰਦੇ ਸਾਨੂੰ ਫਿਰ ਦੁਬਾਰੇ ਲਿਆਓ ਜੀ, ਸਾਡੇ ਸਾਰੀਆਂ ਗਲਤੀਆਂ ਮਾਫ ਕਰੋ ਜੀ, ਸਾਥੋਂ ਆਪ ਉਹਦੇ ਤਾਂ ਕਰਕੇ ਹਾਂ ਐਂ ਕੀਤਾ, ਹਾਂ ਐਂ ਵੀ ਤੂੰ ਕੀਤਾ, ਹੂੰ ਐਂ ਕੀਤਾ, ਹੂੰ। ਬਾਅਦ ਚ ਕਹਿੰਦਾ ਮੈਂ ਕਹਿੰਦਾ ਫਿਰ ਕੀਤਾ ਤਾਂ ਕੁਝ ਨਹੀਂ, ਮੈਂ ਕਹਿਤਾ ਉੱਥੇ ਝੂਠ ਬੋਲਿਆ, ਇਹਦਾ ਮਤਲਬ ਯਾਰ ਤੂੰ ਤਾਂ ਨਾ ਕਹਿੰਦਾ, ਫਿਰ ਨਾ ਕਹਿ ਕੇ ਦੱਸਦਾ ਵੀ ਹਾਂ ਨਹੀਂ ਕੀਤਾ। ਉਹਨਾਂ ਕੋਲ ਸਾਰੇ ਸਬੂਤ ਪਏ ਸੀਗੇ, ਜੇ ਨਾ ਕਹਿੰਦੇ ਉਹਨੇ ਸਾਰੇ ਸਬੂਤ ਦੇਣੇ ਸੀ ਵੀ ਆਹ, ਫਿਰ ਉਹਦੇ ਤਾਂ ਹਾਂ ਹਾਂ ਕਰੀ ਗਏ, ਬਾਅਦ 'ਚ ਮੁੱਕਰ। ਐ ਲੋਕਾਂ ਨੂੰ ਕਮਲੇ ਹੀ ਸਮਝਦੇ ਹੋ ਯਾਰ ਤੁਸੀਂ। ਸਾਡੇ ਰੱਬ ਨੂੰ ਵੇਚ ਜਾਓਗੇ ਤੁਸੀਂ ਯਾਰ, ਐਂ ਤਾਂ ਨਾ ਕਰੋ ਯਾਰ। ਤੁਸੀਂ ਕੋਈ ਜਮਾਂਦਰੂ ਰਾਜੇ ਹੋ? ਲੋਕਤੰਤਰ ਹੈ, ਜਿਹਨੂੰ ਮਰਜ਼ੀ ਜਿਤਾ ਲਿਓ ਬਾਈ ਜੀ। ਮੈਂ ਸੰਗਰੂਰ ਤੋਂ 14 ਚ ਖੜਾ ਹੋਇਆ, ਮੈਨੂੰ ਮਜ਼ਾਕ ਕਰਦੇ ਸੀ। ਸੁਖਦੇਵ ਸਿੰਘ ਢੀਂਡਸਾ ਕਹਿੰਦਾ ਮੈਂ ਭਗਵੰਤ ਮਾਨ ਦੀ ਫੋਟੋ ਦੇਖੀ, ਐ ਹੱਥ ਬੰਨ੍ਹ ਕੇ ਪੋਸਟਰ ਲੱਗਿਆ ਪਿਆ ਸੀ, ਕਹਿੰਦਾ ਇੱਕ ਮੈਨੂੰ ਬਹੁਤ ਹਾਸਾ ਆਇਆ, ਕਹਿੰਦਾ ਉਹਦੀ ਫੋਟੋ ਦੇਖ ਕੇ, ਲੈ ਇਹ ਵੀ ਵੋਟਾਂ 'ਚ ਖੜੇ ਹੋ ਗਏ। ਕਹਿੰਦਾ ਮੈਂ ਕੋਈ ਨਹੀਂ ਢੀਂਡਸਾ ਸਾਹਿਬ, ਵੋਟਾਂ ਪੈਣ ਵਾਲੇ ਦਿਨ ਤੱਕ ਹੱਸ ਲਓ ਮੇਰੀ ਫੋਟੋ ਦੇਖ ਕੇ, ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ। ਅੱਜ ਰੋਂਦੇ ਨੇ। ਹੁਣ ਮੇਰਾ ਨਾਂ ਲੈ ਕੇ ਦਿਖਾਓ ਕਿਸੇ ਕੋਲੇ, ਉਹਦੀ ਮਾਰਦੇ ਚੀਕ, ਨਾ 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 ਨਾ, ਉਹਦੀ ਗੱਲ ਨਹੀਂ ਕਰਨੀ। ਕਿਉਂ? ਕਿਉਂਕਿ ਸੱਚ ਬੋਲਦਾ ਮੈਂ, ਮੈਂ ਕੁਝ ਲੁਕਾਉਂਦਾ ਨਹੀਂ ਤੇ ਇਹਨਾਂ ਦੇ ਪਰਦੇ ਮੈਂ ਛੱਡਦਾ ਨਹੀਂ। ਕਹਿੰਦੇ ਬੜਾ ਪੰਗਾ ਪੈ ਗਿਆ ਯਾਰ, ਇਹ ਕਿੱਥੋਂ ਆ ਗਿਆ ਇਹ? ਮੈਂ ਕਿਹਾ ਮੈਂ ਤਾਂ ਇਹੀ ਆ ਗਿਆ ਜੀ, ਮੈਂ ਕੀ ਕਰਾਂ, ਮੈਂ ਤਾਂ ਦੇਸੀ ਹਾਂ। ਸੋ ਅੱਜ ਵੀ ਤੁਹਾਡੇ ਸਾਹਮਣੇ ਉਹੋ ਜਿਹਾ ਹਾਂ ਮੈਂ, ਪਹਿਲਾਂ ਵੀ ਉਹੋ ਜਿਹਾ ਸੀ, ਫਿਊਚਰ 'ਚ ਵੀ ਉਹੋ ਜਿਹਾ ਰਹੂੰਗਾ। ਮੈਨੂੰ ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ ਕਿ ਉਹ ਕੀ ਕਹਿੰਦੇ ਨੇ, ਜਿੰਨਾ ਚਿਰ ਤੁਸੀਂ ਨਾਲ ਹੋ ਬਸ, ਕਿਉਂਕਿ ਲੋਕਾਂ 'ਚ ਹੀ ਪਰਮਾਤਮਾ ਵਸਦਾ।